ਮੈਂ ਤਾਂ ਸੁਣਿਆ ਸੀ ਵੀ ਸਾਡੇ ਨਗਰ ਕੌਂਸਲ ਵਾਲੇ ਸੁੰਦਰ ਸਿਟੀ ਦਾ ਅਵਾਰਡ ਲੈ ਕੇ ਆਏ ਸੀ ਦਿੱਲੀ ਤੋਂ, ਪਰ ਜੇ ਇਹੋ ਜਿਹੇ ਏਰੀਏ ਨੂੰ ਸੁੰਦਰ ਸਿਟੀ ਦਾ ਅਵਾਰਡ ਮਿਲਦਾ ਤਾਂ ਫਿੱਟੇ ਲਾਹਨਤ ਇਹੋ ਜਿਹੀਆਂ ਸਰਕਾਰਾਂ ਦੇ। ਤੇ ਫਿੱਟੇ ਲਾਹਨਤ ਉਹਨਾਂ ਐਮਸੀਆਂ ਦੇ, ਉਹਨਾਂ ਨਗਰ ਕੌਂਸਲ ਦੇ ਪ੍ਰਧਾਨਾਂ ਦੇ, ਜਿਨ੍ਹਾਂ ਨੂੰ ਸੁੰਦਰ ਸਿਟੀ ਦਾ ਅਵਾਰਡ ਲੈਣ ਵੇਲੇ ਇਹ ਨਹੀਂ ਸੋਚਿਆ ਵੀ ਸਾਡੇ ਵਾਰਡਾਂ ਦਾ, ਸਾਡੇ ਸਾਰੇ Budhlada ਦਾ ਗੰਦਾ ਹਾਲ ਹੈ।
ਬਹੁਤ ਬੁਰਾ ਹਾਲ ਆ, ਸਾਡੇ ਤਾਂ ਅੰਦਰ ਰਸੋਈਆਂ 'ਚ ਗੰਦ ਵੜਦਾ। ਅਸੀਂ ਬਹੁਤ ਗੰਦ ਹੂੰਝ ਹੂੰਝ ਕੇ ਹੱਥਾਂ ਨਾਲ ਬਾਹਰ ਕੱਢਿਆ ਤੇ ਬੱਚੇ ਰੋਟੀ ਵੀ ਨਹੀਂ ਖਾ ਸਕਦੇ। ਐਂ ਦੱਸੋ ਵੀ ਸਾਡਾ ਹੀਲਾ ਕੋਈ ਹੱਲ ਹੋਊਗਾ ਕਿ ਨਹੀਂ ਹੁੰਦਾ, ਜਾਂ ਸਾਨੂੰ ਊਈਂ ਮਾਰਦੇ ਆ ਕੁਛ ਦੇ ਕੇ।
ਕੀ ਹਾਲ ਹੈ ਮੇਰੇ ਸ਼ਹਿਰ ਦਾ ਪ੍ਰੋਗਰਾਮ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ Ward number 6 ਦੇ ਵਿੱਚ। ਅੱਜ ਆਪਾਂ ਚੱਲਦੇ ਹਾਂ Ward number 6 ਦੇ ਵਿੱਚ ਕੀ ਹਾਲਾਤ ਨੇ ਜਾਣਦੇ ਆਂਗੇ, ਅੱਗੇ ਚੱਲਦੇ ਹਾਂ, ਆਜੋ ਅੱਗੇ ਤੁਹਾਨੂੰ ਦਿਖਾਈਏ ਜੀ। ਇਹ ਹੈਗਾ Ward number 6, ਜਿਹੜਾ ਕਿ ਸੀਵਰੇਜ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਇੱਥੋਂ ਦੀ ਵਾਰਡ ਦੇ ਲੋਕ ਪਰੇਸ਼ਾਨ ਹਨ। ਨਾ ਤਾਂ ਇੱਥੇ ਕੋਈ ਸਫਾਈ ਹੋ ਰਹੀ ਹੈ, ਗੰਦਗੀ ਇੰਨੀ ਹੈ ਜਿੱਥੇ ਇੱਥੇ ਰਹਿਣਾ ਵੀ ਲੋਕਾਂ ਨੂੰ ਮੁਸ਼ਕਲਾਂ ਹੋ ਰਹੀ ਹੈਗੀ। ਇੱਥੋਂ ਆਪਾਂ ਪੁੱਛਦੇ ਹਾਂ ਵਾਰਡ ਦੇ ਲੋਕਾਂ ਨੂੰ ਵੀ ਇੱਥੇ ਮੁਹੱਲੇ 'ਚ ਕੀ ਕੀ ਸਮੱਸਿਆ ਆ ਰਹੀਆਂ ਨੇ ਤੇ ਕੀ ਗੱਲਬਾਤ ਹੈ। ਆਜੋ ਅੱਗੇ ਚੱਲੀਏ। ਹਾਂਜੀ ਭਾਈ ਸਾਹਿਬ, ਤੁਸੀਂ ਐਸੇ ਵਾਰਡ ਦੇ ਰਹਿਣ ਵਾਲੇ ਹੋ?
ਹਾਂਜੀ ਸਰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੱਗੂ ਸਿੰਘ ਹੈ ਜੀ।
ਜੱਗੂ ਸਿੰਘ ਜੀ, ਕੀ ਤੁਹਾਡੇ ਇਸ ਵਾਰਡ ਦੇ ਵਿੱਚ ਸਮੱਸਿਆ ਆ ਰਹੀ ਹੈ, ਕੀ ਗੱਲਬਾਤ?
ਸਾਡੇ ਵਾਰਡ ਦੇ ਵਿੱਚ ਸਮੱਸਿਆ ਹੈ ਜੀ, ਸੀਵਰੇਜ ਦਾ ਬੜਾ ਬੁਰਾ ਹਾਲ ਹੈ। ਇੱਕ ਆਹ ਦੇਖ ਲਓ, ਸਰਕਾਰੀ ਪ੍ਰਾਇਮਰੀ ਸਕੂਲ ਲਵੇ ਲੱਗਦਾ ਗਾ, ਐਸਸੀ ਕੈਟਾਗਰੀ ਦੇ ਬੱਚੇ ਪੜ੍ਹਦੇ ਨੇ ਸਾਰੇ, ਛੋਟੇ ਛੋਟੇ ਬੱਚੇ ਇੱਥੇ, ਮੱਛਰ ਦਾ ਬੜਾ ਬੁਰਾ ਹਾਲ ਆ, ਬੱਚਿਆਂ ਨੂੰ ਲੰਘਣ ਦੀ ਬੜੀ ਵੱਡੀ ਤਕਲੀਫ ਹੈ, ਸੀਵਰੇਜ ਦਾ ਬਹੁਤ ਬੁਰਾ ਹਾਲ ਆ। ਕੁਛ ਜਿਵੇਂ ਮੇਨ ਆ ਗਿਆ ਜੀ ਸੜਕ, ਇਹ ਕਲਾਣੇ ਨੂੰ ਜਾਣ ਵਾਲੀ, ਜਿਵੇਂ ਮਹਾਮਾਈ ਦਾ ਸਥਾਨ ਲੱਗਦਾ ਸਾਹਮਣੇ ਕਲਾਣਾ, ਉਦੋਂ ਬਾਅਦ ਮੇਨ ਸਥਾਨ ਆ ਗਿਆ ਸੈਦੇਵਾਲ ਸਾਹਿਬ ਆ ਗਿਆ। ਜਿਵੇਂ ਹੁਣ ਸੈਦੇਵਾਲ ਦਾ ਮੇਲਾ ਚੱਲ ਗਿਆ ਟਿਆ, ਇੱਥੋਂ ਲੰਘਣ ਦੀ ਬੜੀ ਸਮੱਸਿਆ ਰਹੀ ਹੈ, ਸੰਗਤ ਨੂੰ ਲੰਘਣ ਦੀ ਬੜੀ ਜ਼ਿਆਦਾ ਸਮੱਸਿਆ ਰਹੀ ਹੈਗੀ ਇੱਥੋਂ ਦੀ। ਤੇ ਬਾਕੀ ਹੋਰ ਸਥਿਤੀਆਂ ਨੇ ਜਿਹੜੀਆਂ ਦੇਖ ਹੀ ਰਹੇ ਹੋਗੇ ਤੁਸੀਂ। ਉੱਥੋਂ ਦੀ।
ਮਿਲਿਓ ਤੁਸੀਂ ਕਿਸੇ ਪ੍ਰਸ਼ਾਸਨ ਨੂੰ, ਕਿਸੇ ਨੂੰ ਮਿਲਿਓ ਵੀ ਸਾਡੇ ਵਾਰਡ 'ਚ ਇੰਨੀ ਦਿੱਕਤ ਆ ਰਹੀ ਹੈ ਕਿ ਇਹਦਾ ਹੱਲ ਕੀਤਾ ਜਾਵੇ?
ਹਾਂਜੀ, ਜਾਂਦੇ ਰਹਿੰਦੇ ਹੈਗੇ। ਵੈਸੇ ਐਮਐਲਏ ਸਾਹਿਬ ਜੀ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈਗਾ ਵੀ ਆਪ ਹੀ ਤੁਹਾਡੀ ਜਿਹੜੀ ਮਤਲਬ ਕਿ ਸਮੱਸਿਆ ਨੇ ਤੇ ਉਹ ਹੱਲ ਕੀਤੀਆਂ ਜਾਣਗੀਆਂ। ਤੇ ਹੋਰ ਵੀ ਜਿਹੜੇ ਕੋਈ ਮਤਲਬ ਕਿ ਉਰੇ ਕਮੇਟੀ ਦੇ ਮਤਲਬ ਕਿ ਆਉਂਦੇ ਨੇ ਸਾਡੇ ਜਿਹੜੇ ਕਮੇਟੀ ਵਿੱਚ ਬੰਦੇ ਕੰਮ ਕਰਦੇ ਨੇ, ਤੇ ਉਹ ਵੀ ਯਾਨੀ ਕਿ ਇਸ ਗੱਲ ਦਾ ਵਿਚਾਰੇ ਕਰਕੇ ਜਾਂਦੇ ਨੇ ਮਿਹਨਤ, ਪਰ ਪਤਾ ਨਹੀਂ ਕੀ ਗੱਲ ਆ, ਇਹ ਜਿਹੜੀ ਸੀਵਰੇਜ ਦੀ ਪ੍ਰੋਬਲਮ ਆ ਇਹੀ ਜ਼ਿਆਦਾ ਆ ਰਹੀ ਹੈ। ਪਾਣੀ ਦੀ ਸਮੱਸਿਆ ਤੁਸੀਂ ਦੇਖੀ ਜਾਂਦੇ ਹੋ, ਉਹ ਬੁਰਾ ਹਾਲ ਆ, ਕੋਈ ਮੋਟਰਸਾਈਕਲ ਡਿੱਗ ਗਿਆ, ਕੋਈ ਲੇਡੀ ਡਿੱਗੀ ਵਿੱਚ, ਕੋਈ ਸਲਿੱਪ ਕੱਢ ਗਿਆ ਕਿਸੇ ਦਾ ਮੋਟਰਸਾਈਕਲ ਆ, ਕੁਛ ਇੱਥੇ ਬੜਾ ਬੁਰਾ ਹਾਲ ਆ।
ਵਾਰਡ ਵਾਸੀ ਸਾਡੇ ਨਾਲ ਇੱਕ ਹੋਰ ਇੱਥੇ ਸਾਡੇ ਨਾਲ ਆਏ ਨੇ, ਆਪਾਂ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵਰਿੰਦਪਾਲ ਸਿੰਘ ਹੈ ਜੀ, ਸਾਨਾ ਬਲੀਆ ਸਿੰਘ।
ਕੀ ਹਾਲ ਹੈ ਤੁਹਾਡੇ ਵਾਰਡ ਦਾ? ਕੀ ਸੋਚ ਤੁਹਾਡੇ ਵਾਰਡ 'ਚ ਇੰਨਾ ਬੁਰਾ ਹਾਲ ਹੋਇਆ ਪਿਆ?
ਜਿੰਨਾ ਹੋ ਸਕਦਾ ਜੀ ਵੱਧੋ ਵੱਧ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੋਰ ਸਾਡੇ ਵਾਰਡ ਦਾ ਕੋਈ ਨਹੀਂ ਗਾ। ਮੰਨ ਲਓ ਗੱਲ ਵੀ ਸਫਾਈ ਬੰਨੀ ਉਹ ਤਾਂ ਜਮੀ ਸਾਡਾ ਕੁਝ ਬਣ ਹੀ ਨਹੀਂ ਰਿਹਾ। ਸਾਡੇ ਮੰਨ ਲਓ ਗੱਲ ਹੁਣ ਸਰਕਾਰ ਆ ਗਈ, ਪੰਜਾਬ ਸਰਕਾਰ ਆ, ਸਾਡੇ ਇੱਧਰ ਕੁਛ ਨਾ ਕੁਛ ਧਿਆਨ ਮਾਰਨਾ ਚਾਹੀਦਾ। ਹੁਣ ਜਿਹੜੇ ਵੱਡੇ ਵੱਡੇ ਲੀਡਰ ਨੇਗੇ ਉਹ ਤਾਂ ਇੱਧਰ ਦੀ ਹੁਣ ਲੱਗਦੇ ਨਹੀਂ, ਇਹ ਰਸਤਾ ਤਾਂ ਬੰਦ ਹੀ ਕਰ ਰੱਖਿਆ ਉਹਨਾਂ ਨੇ। ਜਾਂਦੇ ਨੇ ਤਾਂ ਦੀ ਘੁੰਮ ਕੇ ਆ ਜਾਂਦੇ ਨੇ, ਘਰੋਂ ਘਰੀ ਵਗ ਜਾਂਦੇ ਨੇ।
ਕੋਈ ਅਧਿਕਾਰੀ ਕਦੇ ਇੱਧਰ ਦੀ ਨਹੀਂ ਆਇਆ, ਕੀ ਕਾਰਨ ਹੈ, ਕਿਉਂ ਨਹੀਂ ਆਇਆ?
ਇਸੇ ਕਾਰਨ ਨਹੀਂ ਆਉਂਦੇ। ਇੱਕ ਤਾਂ ਇਹ ਸਾਡੀ ਬਸਤੀ ਦਾ ਦੇਖ ਲਓ ਹਾਲ ਕੀ ਹੋ ਰਿਹਾ, ਸਾਡੇ ਨਾਲ ਕੋਈ ਖੜਦਾ ਹੀ ਨਹੀਂ ਗਾ ਜੀ।
ਤੁਹਾਡੇ ਐਮਸੀ ਦੇ ਕੀ ਸੋਚਦੇ ਐਮਸੀ ਬਾਰੇ ਤੁਸੀਂ? ਐਮਸੀ ਸਾਹਿਬ ਤੁਹਾਡੇ ਕੰਮ ਸਹੀ ਕਰਾਉਂਦੇ ਨੇ?
ਜੇ ਸਾਡੇ ਐਮਸੀ ਸਹੀ ਕੰਮ ਕਰਾਉਂਦੇ ਤੇ ਸਾਡਾ ਹੱਲ ਕਿਉਂ ਹੁੰਦਾ?
ਸੁਣਦੇ ਨੇ ਤੁਹਾਡੀ ਗੱਲ, ਕਦੋਂ ਤੁਸੀਂ ਕੋਈ ਫਾਇਦਾ ਲੈ ਕੇ ਜਾਂਦੇ ਹੋ?
ਸਾਡੀ ਕੋਈ ਨਹੀਂ ਸੁਣਦਾ ਜੀ। ਵੀ ਇੱਕ ਵਾਰ ਸਾਡੀਆਂ ਮਜਬੂਰੀਆਂ ਹੋ ਰਹੀਆਂ, ਅਸੀਂ ਰਹਿ ਰਹੇ ਹਾਂ। ਜੇ ਅਸੀਂ ਰਹਾਂਗੇ ਨਹੀਂ ਉਰੇ ਫਿਰ ਜਾਵਾਂਗੇ ਕਿੱਥੇ?
ਮੇਰਾ ਨਾਂ ਜੀ ਸੀਤਾ ਸਿੰਘ ਹੈ।
ਸੀਤਾ ਸਿੰਘ ਜੀ, ਕੀ ਤੁਹਾਡੇ ਵਾਰਡ ਦੀ ਕੀ ਸਮੱਸਿਆ ਆ ਰਹੀ ਹੈ?
ਸਾਡੇ ਸਮੱਸਿਆ ਇਹੀ ਹੈ ਜੀ, ਆਹ ਜਿਹੜਾ ਸੀਵਰੇਜ ਬੋਰਡ ਹੈ ਇਹੀ ਸਾਰਾ ਟੁੱਟਿਆ ਪਿਆ, ਭਰਿਆ ਪਿਆ। ਅਸੀਂ ਚੌਥੇ ਪੰਜਵੇਂ ਦਿਨ ਐਸਡੀਐਮ ਸਾਹਿਬ ਕੋਲੇ ਜਾਂਦੇ ਹਾਂ, ਐਮਐਲਏ ਕੋਲੇ ਜਾਂਦੇ ਹਾਂ, ਕੋਈ ਨਹੀਂ ਸੁਣਵਾਈ ਹੁੰਦਾ। ਉਹ ਕਹਿੰਦੇ ਇਹ ਤਾਂ ਗਰੀਬ ਤਬਕਾ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਹੈ, ਬਸ ਐਂ ਕਰਕੇ ਹੀ ਮੁੜ ਜਾਂਦੇ। ਨਾ ਆਵੇ ਕੋਈ, ਆਉਂਦਾ ਨਹੀਂ, ਮੌਕਾ ਦੇਖਣ ਹੀ ਨਹੀਂ ਆਉਂਦਾ। ਅਸੀਂ ਕਹਿੰਦੇ ਪੈਸੇ ਸਭ ਤੋਂ ਲਓ ਵੀ ਮੌਕਾ ਦੇਖ ਜਾਓ, ਸਾਰੇ ਭਰੇ ਪਏ ਨੇ ਕਿ ਸੀਵਰੇਜ ਮਿੱਟੀ ਨਾਲ, A to Z ਪਾਣੀ ਬਾਹਰ ਨਿਕਲ ਰਿਹਾ, ਧੁਰ ਤੋਂ ਧੁਰ ਤੱਕ, ਉਹ ਸਕੂਲ ਤੱਕ ਪਾਣੀ ਨਿਕਲ ਰਿਹਾ ਜੀ।
ਹੋਰ ਕੋਈ ਪੀਣ ਵਾਲੇ ਪਾਣੀ ਦੀ ਕੀ ਸਮੱਸਿਆ ਇੱਥੇ? ਤੁਹਾਡੇ ਕੋਈ ਆਰਓ ਲੱਗੇ ਹੋਏ ਸੀ, ਆਰਓ ਚੱਲਦੇ ਇੱਥੇ?
ਆਰਓ ਖਰਾਬ ਹੋ ਰਹੇ ਨੇ ਸਾਰੇ ਜੀ, ਆਹ ਵੀ ਸਾਰੇ ਖਰਾਬ ਨੇ ਜੀ।
ਕਦੇ ਠੀਕ ਕਿਸੇ ਅਫਸਰ ਨੇ ਠੀਕ?
ਨਹੀਂ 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 ਜੀ, ਕੋਈ ਪੁੱਛ ਪੜਤਾਲ ਹੀ ਨਹੀਂ ਹੈਗੀ ਅਫਸਰ ਦੀ ਤਾਂ ਕਿਸੇ ਦੀ, ਨਾ ਆਵੇ ਨਾ ਕੋਈ ਦੱਸੇ ਜੀ।
ਤੁਹਾਡੇ ਐਮਸੀ ਸਾਹਿਬ ਇੱਥੋਂ ਦਾ ਕੀ ਕਰ ਰਹੇ ਨੇ? ਐਮਸੀ ਨਾਲ ਕਦੇ ਮਿਲਦੇ?
ਸਾਹਿਬ ਤਾਂ ਪਾਰਟੀਆਂ 'ਚ ਰਲ ਗਏ, ਅਕਾਲੀ 'ਚ ਰਲ ਗਏ, ਹੁਣ ਉਹ ਬਿਲਕੁਲ ਹੀ ਨਹੀਂ ਕੋਈ ਆਉਂਦਾ। ਮਤਲਬ ਕਿ
ਮਿਲਦੇ ਨੇ ਤੁਹਾਨੂੰ ਕਦੇ ਵਾਰਡ ਵਾਸੀਆਂ ਨੂੰ ਕਦੇ ਕੋਈ ਦਿੱਕਤ ਆਵੇ ਕੋਈ ਗੱਲ?
ਵਾਸੀਆਂ ਨੂੰ ਮਿਲਣ ਨੂੰ ਜਦੋਂ ਮਰਜ਼ੀ ਜਾਈਏ, ਉਹ ਕਹਿੰਦੇ ਅਸੀਂ ਕੀ ਕਰ ਸਕਦੇ ਹਾਂ, ਜਦੋਂ ਐਮਐਲਏ ਕੋਲੇ ਤੁਸੀਂ ਜਾਂਦੇ ਹੋਗੇ ਨਾਲ ਮੈਂ ਚੱਲਦਾ, ਨਾਲ ਹੀ ਚੱਲ ਪੈਂਦਾ ਉਹ ਸਾਡੇ ਵੀ ਚਲੋ ਜੀ ਮੈਂ ਤੁਹਾਡੇ ਨਾਲ ਚੱਲਦਾ, ਕਚਹਿਰੀਆਂ 'ਚ ਨਾਲ ਜਾਂਦਾ, ਐਮਐਲਏ ਕੋਲੇ ਨਾਲ ਜਾਂਦਾ, ਜਾਂ ਜੇ ਤੁਰ ਪਈਏ ਤਾਂ ਬਣਦਾ ਫਿਰ ਵੀ ਨਹੀਂ ਕੰਮ, ਉਹ ਤਾਂ ਵਿਚਾਰੇ ਨੂੰ ਕੀ ਕਰੇ।
ਨਾਲ ਤੁਰਦਾ ਤੁਹਾਡੇ ਵਾਰਡ ਵਾਸੀ?
ਅਮਰਜੀਤ ਆ ਜੀ ਮੈਨੂੰ।
ਕੀ ਤੁਹਾਡੇ ਵਾਰਡ ਦੇ ਕੀ ਹਾਲਾਤ ਨੇ, ਕੀ ਦੱਸੋ?
ਸਾਡੇ ਜੀ ਕੋਈ ਵੀ ਨਹੀਂ, ਸਾਡੇ ਕੰਨੀ ਕੋਈ ਵੀ ਨਹੀਂ ਝਾਕਦਾ। ਸਾਡੇ ਤਾਂ ਗੰਦ ਇੰਨਾ ਪੈ ਰਿਹਾ ਜਿੰਨਾ ਕਹਿ ਦੇ। ਸਾਡੇ ਤਾਂ ਨਾ ਅੱਡੋ ਅੱਡੀ ਅਸੀਂ ਸਾਰਿਆਂ ਨੇ ਆਏ ਮਾੜਾ ਮੋਟਾ ਵੱਟਾ ਕਰਕੇ ਤਾਂ ਅਸੀਂ ਲੰਘਦੇ ਹਾਂ। ਮੋਟਰਸਾਈਕਲ ਤਾਂ ਸਾਡੇ ਡਿੱਗਦੇ ਨੇ, ਜਵਾਕ ਲੈ ਲੈ ਡਿੱਗਦੇ ਨੇਗੇ। ਹੁਣ ਅਸੀਂ ਕਿੱਥੇ ਜਾਈਏ? ਕੋਈ ਨਹੀਂ ਸਾਡਾ ਕੋਈ ਸੁਣਦਾ, ਕੋਈ ਵੀ ਕੋਈ ਬੱਚਾ।
ਤੁਹਾਡੇ ਐਮਸੀ ਸਾਹਿਬ ਆਉਂਦੇ ਨੇ ਤੁਹਾਡੇ ਇੱਥੇ ਆਉਂਦੇ ਨੇ?
ਸਾਡੇ ਤਾਂ ਕੋਈ ਵੀ ਨਹੀਂ ਸੁਣਦਾ ਹੈਗਾ।
ਮਿਲਿਓ ਤੁਸੀਂ ਐਮਸੀ ਸਾਹਿਬ ਨੂੰ?
ਐਮਸੀ ਨੂੰ ਮਿਲੇ ਆ।
ਕੀ ਕਹਿੰਦੇ ਨੇ ਫਿਰ ਉਹ?
ਕੋਈ ਵੀ ਨਹੀਂ ਹੱਲ ਕਰਦਾ, ਨਾ ਕੋਈ ਐਮਸੀ ਹੱਲ ਕਰਦਾ, ਨਾ ਬੁਧਰਾਮ ਹੱਲ ਕਰਦਾ। ਵੋਟਾਂ ਪਵਾ ਕੇ ਕਦੇ ਪਾਰੀ ਹੋ ਜਾਂਦੇ।
ਸਾਡਾ ਸਾਰਾ ਕੁਝ ਹੀ ਗੰਦ ਬੰਦ ਇੰਨਾ ਗਾ, ਸਾਡੇ ਟੱਟੀਆਂ ਨਹੀਂ ਆਉਂਦੀਆਂ, ਸਾਡਾ ਕੁਛ ਨਹੀਂ ਆਉਂਦਾ। ਸਾਡਾ ਵੀ ਉਹ ਮੁੰਡਾ ਬਾਹਰ ਚ, ਉਹ ਮੁੰਡਾ ਵੱਡਾ ਗਾ ਸਾਡੇ ਤੋਂ, ਉਹਦੇ ਸੁਣ ਲੈ ਕੀ ਕਹਿੰਦਾ।
ਵਾਰਡ ਦੇ ਕੁਝ ਔਰਤਾਂ ਇੱਥੇ ਖੜੀਆਂ, ਆਪਾਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਕੀ ਲੱਗਦਾ ਤੁਹਾਡੇ ਵਾਰਡ ਦਾ ਕੰਮ ਕਿਉਂ ਨਹੀਂ ਹੋ ਰਿਹਾ?
ਸਾਡੇ ਵਾਰਡ ਦਾ ਕੰਮ ਤਾਂ ਜੀ ਸ਼ੁਰੂ ਤੋਂ ਹੀ ਨਹੀਂ ਹੋ ਰਿਹਾ। ਜਿਉਂ ਇਹ ਮਤਲਬ ਝਾੜੂ ਪਾਰਟੀ ਆਈ ਹੈ, ਉਦੋਂ ਦਾ ਸਾਡੇ ਕੰਮ ਦਾ, ਵਾਰਡ ਦਾ ਕੰਮ ਹੀ ਨਹੀਂ ਹੋ ਰਿਹਾ ਜੀ। ਸਾਡੇ ਵਾਰਡ ਤਾਂ ਸਭ ਤੋਂ ਜ਼ਿਆਦਾ ਨਰਕ ਜੇ ਸਾਡੇ ਵਾਰਡ 'ਚ ਹੈ। ਮੈਂ ਤਾਂ ਸੁਣਿਆ ਸੀ ਵੀ ਸਾਡੇ ਨਗਰ ਕੌਂਸਲ ਵਾਲੇ ਸੁੰਦਰ ਸਿਟੀ ਦਾ ਅਵਾਰਡ ਲੈ ਕੇ ਆਏ ਸੀ ਦਿੱਲੀ ਤੋਂ, ਪਰ ਜੇ ਇਹੋ ਜਿਹੇ ਏਰੀਏ ਨੂੰ ਸੁੰਦਰ ਸਿਟੀ ਦਾ ਅਵਾਰਡ ਮਿਲਦਾ ਤਾਂ ਫਿਟੇ ਲਾਹਨਤ ਇਹੋ ਜਿਹੀਆਂ ਸਰਕਾਰਾਂ ਦੇ, ਫਿਟੇ ਲਾਹਨਤ ਉਹਨਾਂ ਦੇ ਜਿਨ੍ਹਾਂ ਨੇ ਸੁੰਦਰ ਸਿਟੀ ਦਾ ਅਵਾਰਡ ਸਾਡੇ ਸ਼ਹਿਰ ਨੂੰ ਦਿੱਤਾ, ਤੇ ਫਿਟੇ ਲਾਹਨਤ ਉਹਨਾਂ ਐਮਸੀਆਂ ਦੇ, ਉਹਨਾਂ ਨਗਰ ਕੌਂਸਲ ਦੇ ਪ੍ਰਧਾਨਾਂ ਦੇ ਜਿਨ੍ਹਾਂ ਨੂੰ ਸੁੰਦਰ ਸਿਟੀ ਦਾ ਅਵਾਰਡ ਲੈਣ ਵੇਲੇ ਇਹ ਨਹੀਂ ਸੋਚਿਆ ਵੀ ਸਾਡੇ ਵਾਰਡਾਂ ਦਾ, ਸਾਡੇ ਸਾਰੇ Budhlada ਦਾ ਗੰਦਾ ਹਾਲ ਹੈ। ਇਹੋ ਜਿਹੇ ਗੰਦਗੀ ਭਰੇ ਮਾਹੌਲ ਦੇ ਵਿੱਚ ਅਸੀਂ ਜ਼ਿੰਦਗੀ ਜੀਂਦੇ ਹਾਂ, ਪਰ ਬੜੀ ਮੁਸ਼ਕਲ ਨਾਲ, ਕਿਉਂਕਿ ਸਾਡੇ ਵਾਰਡ ਨਾਲ ਤਾਂ ਮੁੱਢ ਤੋਂ ਹੀ ਦਰਿਆਂਤ ਹੋ ਰਹੀ ਆ। ਸਾਡਾ ਵਾਰਡ ਸਾਰਾ ਟੋਟਲ ਵਾਰਡ ਐਸੀ ਹੈ।
ਸਕੂਲ ਹੈ
ਸਾਡੇ ਵਾਰਡ ਦੇ ਵਿੱਚ ਮੰਨੂ ਵਾਟਿਕਾ ਸਕੂਲ ਹੈ, DAV model school ਹੈ, ਇੱਕ ਸਰਕਾਰੀ ਸਕੂਲ ਹੈ, ਮੰਨੂ ਵਾਟਿਕਾ ਮੰਨਿਆ ਪਰਮੰਨਿਆ ਸਕੂਲ ਹੈ, ਤੇ ਸਾਡੇ ਵਾਰਡ ਦੇ ਨਜ਼ਦੀਕ ਹੀ ਸਾਡੇ ਮਾਨਯੋਗ MLA ਸਾਹਿਬ ਦੀ ਰਿਹਾਇਸ਼ ਵੀ ਹੈ।
ਜਿਹੜੇ ਦਾ ਮੰਨਿਆ ਪਰਮੰਨਿਆ ਸਕੂਲ ਹੈ।
ਪਰ ਸਾਨੂੰ ਸਮਝ ਨਹੀਂ ਆਉਂਦੀ ਵੀ MLA ਸਾਹਿਬ ਨੂੰ ਸਾਡਾ ਵਾਰਡ ਜਾਂ ਸਾਡਾ ਏਰੀਆ ਦਿਸ ਕਿਉਂ ਨਹੀਂ ਰਿਹਾ। ਹੈਰਾਨੀ ਹੁੰਦੀ ਹੈ ਜਦੋਂ ਅਸੀਂ ਦੇਖਦੇ ਹਾਂ ਵੀ ਸਾਡੇ ਤੋਂ ਕੁਛ ਦੂਰੀ ਤੇ MLA ਦਾ ਘਰ ਹੈ ਸਾਡੇ ਇਸ ਰੋਡ ਤੋਂ, ਤੇ ਇਹ ਰੋਡ ਉਹ ਰੋਡ ਹੈ, ਮੰਦਭਾਗਾ ਕਹਿ ਰਹੇ ਹਾਂ ਅਸੀਂ ਇਸ ਗੱਲ ਨੂੰ, ਉਹ ਰੋਡ ਹੈ ਜਿਹਦੇ ਤੇ ਦੋ ਇਤਿਹਾਸਕ ਸਥਾਨ ਨੇ, ਇੱਕ ਕਲਾਣਾ ਮਾਤਾ ਸੀਤਲਾ ਦਾ ਮੰਦਿਰ ਹੈ ਤੇ ਦੂਜਾ ਸੈਦੇ ਵਾਲਾ ਸਾਹਿਬ, ਸੱਚੀ ਮੰਜੀ ਸੈਦੇ ਵਾਲਾ ਸਾਹਿਬ ਗੁਰਦੁਆਰਾ ਸਾਹਿਬ ਹੈ। ਹਰ ਸੋਮਵਾਰ ਉੱਥੇ ਨਿਹੱਤੀ ਇਕੱਠ ਹੁੰਦਾ। ਸਾਡਾ ਤਾਂ ਐਡੀ ਮਾੜੀ ਕਿਸਮਤ ਹੈ ਵੀ ਸਾਡੇ ਤਾਂ ਬਾਰਾਮੂਰ ਦੀ ਬੱਸਾਂ ਵੀ ਜਾਣੋਂ ਹਟ ਗਈਆਂ ਇਸ ਏਰੀਏ ਦੇ ਹਾਲਾਤ ਨੂੰ ਦੇਖਦੇ ਹੋਏ। ਬੱਸਾਂ ਵੀ ਕਲੀਪੁਰ ਹੋ ਕੇ ਜਾਣ ਲੱਗ ਗਈਆਂ ਕਲਾਣੇ ਨੂੰ, ਕਲਾਣਾ ਸੈਦੇ ਵਾਲਾ ਜੇ ਕਿਸੇ ਨੇ ਕਲਾਣੇ ਨੂੰ ਜਾਣਾ, ਇੱਧਰਲੇ ਏਰੀਏ ਦੇ ਸਾਡੇ ਤਾਂ ਵਿਚਾਰੇ ਬੱਸ ਸਟੈਂਡ ਜਾਣਗੇ, ਕਿਲੋਮੀਟਰ ਬੱਸ ਸਟੈਂਡ ਪੈਂਦਾ ਸਾਨੂੰ। ਸਾਨੂੰ ਤਾਂ ਬੜੀਆਂ ਮੁਸ਼ਕਲਾਂ ਨੇ ਜੀ ਇਸ ਵਾਰਡ ਨੂੰ। ਸਾਡੇ ਵਾਰਡ ਦੇ ਵਿੱਚ ਜਦੋਂ ਦੀ ਇਹ ਨਵੀਂ ਨਗਰ ਕੌਂਸਲ ਆਈ ਹੈ, ਉਸ ਟਾਈਮ ਦਾ ਹੀ ਮੰਦਾ ਹਾਲ ਹੈ। ਪਹਿਲਾਂ ਬੰਟੀ ਵੇਲੇ ਇੰਨੇ ਧਰਨੇ ਲਾਏ ਲੋਕਾਂ ਨੇ, ਇੰਨਾ ਗੰਦ ਪਾਇਆ ਜਿੰਨਾ ਵੀ ਕਹਿ ਦੋ, ਜਦ ਕਿ ਉਦੋਂ ਸਾਡੇ ਵਾਰਡ ਦਾ ਆਹ ਹਾਲ ਨਹੀਂ ਸੀ, ਹੁਣ ਕੋਈ ਬੋਲਦਾ ਹੀ ਨਹੀਂ।
ਨਗਰ ਸਭਾ ਵੀ ਨਹੀਂ ਕੋਈ ਬੋਲਦੀ ਜੀ।
ਆਪਣੇ ਇੱਥੇ ਕੁਝ ਹੋਰ ਖੜੇ ਨੇ ਲੋਕ, ਆਪਾਂ ਗੱਲ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੈਂ ਕਸ਼ਮੀਰ ਸਿੰਘ ਜੀ।
ਤੁਸੀਂ ਵੈਸੇ ਕੀ ਪੋਜੀਸ਼ਨ ਹੈ ਤੁਹਾਡੇ?
ਪੋਜੀਸ਼ਨ ਤਾਂ ਸਾਡੇ ਵਾਰਡ ਦਾ ਬਹੁਤ ਹੀ ਮਾੜਾ ਹਾਲ ਹੈ ਜੀ। ਜਦੋਂ ਦੀ ਇਹ ਨਵੀਂ ਸਰਕਾਰ ਬਣੀ ਹੈ ਜੀ, MLA ਸਾਹਿਬ ਵੀ ਜਾ ਕੇ ਆਏ, ਸਾਰੀ ਵਾਰਡ ਵਿੱਚ ਤਿੰਨ ਵਾਰੀ ਜਾਏ ਜੀ ਵੀ ਸਾਡਾ ਹੱਲ ਕਰ ਦਿਓ ਜੀ। MLA ਸਾਹਿਬ ਨੇ ਬਸ ਕਹਿਣ ਦਾ ਕੋਈ ਗੱਲ ਨਹੀਂ, ਮਸ਼ੀਨਾਂ ਭੇਜਦੇ ਆ ਜੀ, ਕੋਈ ਮਸ਼ੀਨ ਨਹੀਂ ਆਉਂਦੀ, ਬਸ ਲੋਕ ਜਾ ਆਉਂਦੇ ਨੇ, ਇਕੱਠ ਕਰਕੇ ਮੁੜ ਆਉਂਦੇ ਨੇ ਜੀ। ਹੁਣ ਤੁਸੀਂ ਐਂ ਲਾ ਲਓ ਜੀ, ਉਰੇ ਸਕੂਲ ਮਨਵੜਕਾ ਸਕੂਲ ਆ ਨੇੜੇ, ਜ਼ਿਲ੍ਹੇ ਦਾ ਮੰਨਿਆ ਪਰਮੰਨਿਆ ਸਕੂਲ ਹੈ ਜੀ। ਨਿੱਕੇ ਨਿੱਕੇ ਜਵਾਕ ਹੁੰਦੇ ਨੇ, ਸਵੇਰੇ ਉਹਨਾਂ ਦੀਆਂ ਯੂਨੀਫਾਰਮਾਂ ਖਰਾਬ ਹੁੰਦੀਆਂ ਨੇ ਜੀ। ਇਸ ਮੈਟਰ ਬਾਰੇ ਕੋਈ ਇੱਕ ਵੀ ਬੰਦਾ ਨਹੀਂ ਦੇਖ ਰਿਹਾ ਜੀ ਵੀ ਕੀ ਬਣ ਵੀ ਇਹਦਾ ਹੱਲ ਕਰਾ ਦਈਏ ਕੋਈ ਜੀ। ਆਹ ਬੁੜੀਆਂ ਨੇ ਹਰ ਰੋਜ਼ ਘੱਟੋ ਘੱਟ MLA ਸਾਹਿਬ ਦੇ 10 ਵਾਰੀ ਜਾਏ ਇਹ ਜੀ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਜੀ। ਜੇ ਉਰੇ ਕੋਈ ਬੋਲਦਾ ਜੀ, ਅਗਲਾ ਕਹਿੰਦਾ ਜੀ ਸਾਨੂੰ ਤਾਂ ਕੋਈ ਕਹਿੰਦਾ ਵੋਟਾਂ ਨਹੀਂ ਪਾਈਆਂ ਜੀ, ਕੋਈ ਕਹਿੰਦਾ ਕੁਛ ਹੋ ਗਿਆ ਕੁਛ, ਅੱਡੋ ਅੱਡੀ ਬੋਲਦੇ ਨੇ ਜੀ। ਹੁਣ ਜਿਹੜੇ ਨਗਰ ਸਭਾ ਸੀ, ਮੈਂ ਸਾਬਕਾ MC ਹਾਂ ਜੀ।
ਕੀ ਨਾਮ ਹੈ ਤੁਹਾਡਾ ਪੂਰਾ?
ਕਸ਼ਮੀਰ ਸਿੰਘ ਜੀ, ਸ਼ਾਰਟ ਨੇਮ ਦੀਪੂ ਹੈ ਜੀ।
ਕਸ਼ਮੀਰ ਸਿੰਘ।
ਹੁਣ ਨਗਰ ਸਭਾ ਦੇ ਅੱਧੇ ਮੈਂਬਰ ਨੇ ਜਿਹੜੇ ਝਾੜੂ ਵਾਲੇ ਨਾਲ ਨੇ ਜੀ, ਫਿਰ MC ਨੇ ਜੀ, ਨਗਰ ਸਭਾ ਦੇ ਮੈਂਬਰ ਸੀਗੇ ਜੀ। ਹੁਣ ਤੁਸੀਂ ਲਾ ਲਓ ਵੀ ਕੋਈ ਨਗਰ ਸਭਾ ਨਹੀਂ ਦੇਖ ਰਹੀ ਵੀ ਇਹਦਾ ਹੱਲ ਕਰਨਾ ਚਾਹੀਦਾ ਜੀ। ਉਹ ਤੇ ਉਹਨਾਂ ਨੇ ਕੀ ਧਰਨੇ ਲਾਏ, ਬੁਰਾ ਹਾਲ ਕਰਤਾ ਜੀ। ਵੀ ਹੁਣ ਇੱਕ ਵੀ ਬੰਦਾ, ਇੱਕ ਵੀ ਮੈਂਬਰ ਨਹੀਂ ਆਇਆ ਸਾਡੇ ਲਵੇ ਕਦੇ ਜੀ ਦੇਖਣ ਸਾਡਾ ਹਾਲ ਵਾਰਡ ਦਾ ਜੀ, ਵੀ ਕੀ ਹਾਲ ਹੋ ਰਿਹਾ, ਕੀ ਨਹੀਂ ਹੋ ਰਿਹਾ ਜੀ।
ਨਾਮ ਹੈ ਤੁਹਾਡਾ ਜੀ?
ਮੇਜਰ ਸਿੰਘ ਹੈ ਜੀ।
ਮੇਜਰ ਸਿੰਘ, ਤੁਹਾਡੀ ਗਲੀ ਦਾ ਇਹ ਹਾਲ ਹੈ, ਕਦੋਂ ਤੋਂ ਹੈ ਇਹ?
ਇਹ ਉਹ 3.5 ਸਾਲ ਹੋ ਗਏ ਜੀ, 3.5 ਸਾਲ ਜੀ।
ਮਿਲੇ ਹੋ ਕਦੇ ਕਿਸੇ ਨੂੰ ਵੀ ਸਾਡੇ
ਬਹੁਤ ਵਾਰੀ ਵਾਧੂ ਜੀ। ਐਮਐਲਏ ਸਾਹਿਬ ਸਾਡੇ ਆਪਦੇ ਨੇ, ਪ੍ਰਧਾਨ ਸਾਹਿਬ ਸਾਡੇ ਆਪਦੇ ਨੇ, ਐਮਸੀ ਸਾਹਿਬ ਸਾਡੇ ਆਪਦੇ ਨੇ, ਪਰ ਸਾਡੇ ਆਪਦੇ ਨਹੀਂ, ਸਾਡਾ ਆਪਦੇ ਹੀ ਮਤਲਬ ਬੇੜਾ ਗਰਕ ਕਰ ਦੇਣਾ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਕਿਸਮ ਦੀ ਜੀ।
ਇਹ ਮੁਹੱਲਾ ਨਰਕ ਵਾਲੀ ਜ਼ਿੰਦਗੀ ਜੀਣ ਨੂੰ ਮਜਬੂਰ ਹੈ।
ਜਮਾਂ ਮਤਲਬ ਮਜਬੂਰੀ ਹੈ ਮੈਂ ਜੀ, ਇਹਦੇ ਉੱਤੇ ਹੋ ਗਿਆ। ਜਦੋਂ 3.5 ਸਾਲ ਹੋ ਗਏ ਨਰਕ ਵਿੱਚ ਰਹੇ ਹਾਂ, ਗੰਦਗੀ ਦੇਖੋ, ਗੰਦਗੀ ਸਾਡੇ ਸਿੱਟੇ ਸਾਡੇ ਮੂੰਹਾਂ ਵਿੱਚ ਪੈਂਦੇ ਨੇ। ਸਾਡੇ ਜਵਾਕ ਨਿੱਕੇ ਨਿੱਕੇ ਜਵਾਕ ਸਕੂਲ ਜਾਂਦੇ ਨੇ, ਸਾਨੂੰ ਇਹ ਨਹੀਂ ਵੀ ਮੁੜ ਕੇ ਵਾਪਸ ਘਰੇ ਆਉਣਗੇ ਜਾਂ ਨਾ ਆਉਣਗੇ।
ਤੇ ਮਾਤਾ, ਕੀ ਨਾਮ ਹੈ ਤੁਹਾਡਾ?
ਹਰਦੇਵਪੁਰ।
ਐਸੇ ਗਲੀ 'ਚ ਰਹਿੰਦੇ ਹੋ?
ਹਾਂਜੀ।
ਕੀ ਹਾਲ ਹੈ ਤੁਹਾਡੀ ਗਲੀ ਦਾ, ਕੀ ਕਹੋ?
ਬਹੁਤ ਬੁਰਾ ਹਾਲ ਆ, ਸਾਡੇ ਤਾਂ ਅੰਦਰ ਰਸੋਈਆਂ 'ਚ ਗੰਦ ਵੜਦਾ। ਅਸੀਂ ਬਹੁਤ ਗੰਦ ਹੂੰਝ ਹੂੰਝ ਕੇ ਹੱਥਾਂ ਨਾਲ ਬਾਹਰ ਕੱਢਿਆ ਤੇ ਬੱਚੇ ਰੋਟੀ ਵੀ ਨਹੀਂ ਖਾ ਸਕਦੇ, ਬਿਮਾਰ ਹੋ ਰਹੇ ਨੇ, ਤੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਜੀ? ਐਂ ਦੱਸੋ। ਆਟਾ ਗੋਟਾ ਸਾਡਾ ਭਿੱਜ ਜਾਂਦਾ ਜੀ, ਸਾਡੇ ਚੱਲ ਜਾਂਦੇ ਸਬਜ਼ੀ ਭਾਜੀ 'ਚ, ਕੋਈ ਸਬਜ਼ੀ ਵਾਲਾ ਨਹੀਂ ਆਉਂਦਾ, ਕੋਈ ਫੇਰੀ ਵਾਲਾ ਨਹੀਂ ਆਉਂਦਾ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਨਾ ਕੋਈ ਐਮਐਸਸੀ ਸੁਣੇ, ਨਾ ਕੋਈ ਆਪਣਾ ਐਮਐਲਏ ਸੁਣੇ, ਤੇ ਵੋਟਾਂ ਲੈਣ ਨੂੰ ਆਉਂਦੇ ਆ ਜੀ। ਅਸੀਂ ਵੋਟ ਨਹੀਂ ਪਾਉਂਦੇ। ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਸਾਡੀ ਕੋਈ ਗਲੀ ਦਾ ਇੱਥੇ ਇੰਤਜ਼ਾਮ ਹੋ ਜੇ ਤਾਂ ਵੋਟ ਪਾਵਾਂਗੇ, ਨਹੀਂ ਸਾਨੂੰ ਪਾੜਨੀਆਂ ਮਨਜ਼ੂਰ, ਅਸੀਂ ਨਹੀਂ ਪਾਉਂਦੇ। ਸਾਰੀ ਗਲੀ ਬਹੁਤ ਦੁਖੀ ਹੈ, ਸਾਡੇ ਬੱਚੇ ਬਿਮਾਰ ਨੇ, ਇੰਨਾ ਇੰਨਾ ਪਾਣੀ ਆ, ਗੰਦ ਉਹਦੇ ਵਿੱਚ ਦੀ ਲੰਘ ਕੇ ਜਾਂਦੇ ਹਾਂ, ਖੁਰਕ ਪੈਦਾ ਹੋ ਜਾਂਦੀ ਹੈ, ਅਸੀਂ ਇਲਾਜ ਕਿੱਥੋਂ ਕਰਾਵਾਂਗੇ? ਬੱਚੇ ਐਡੇ ਐਡੇ ਸਕੂਲ ਜਾਂਦੇ ਨੇ, ਡਿੱਗ ਜਾਂਦੇ ਨੇ, ਬੱਸ ਤੇ ਲਿਬੜ ਜਾਂਦੇ ਨੇ, ਸਾਬਣ ਸੋਡਾ ਕੌਣ ਲਾਊਗਾ, ਕਿੱਥੋਂ ਲਾਵਾਂਗੇ? ਉਹੀ ਕਰਨੀ ਤੇ ਉਹੀ ਅਸੀਂ ਖਾਣੀ। ਐਂ ਦੱਸੋ ਵੀ ਸਾਡਾ ਹੀਲਾ ਕੋਈ ਹੱਲ ਹੋਊਗਾ ਕਿ ਨਹੀਂ ਹੁੰਦਾ, ਜਾਂ ਸਾਨੂੰ ਊਈਂ ਮਾਰਦੇ ਆ ਕੁਛ ਦੇ ਕੇ ਇੱਧਰ।
ਨਾਲ ਹਨ ਵਾਰਡ ਦੇ ਐਮਸੀ ਦਰਸ਼ਨ ਸਿੰਘ ਦਰਸ਼ੀ ਜੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਾਰਨ ਹੈ ਕਿ ਉਹਨਾਂ ਦੇ ਵਾਰਡ ਦੇ ਵਿੱਚ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ। ਹਾਂਜੀ ਦਰਸ਼ੀ ਜੀ, ਕੀ ਕਾਰਨ ਹੈ ਤੁਹਾਡੇ ਸੀਵਰੇਜ ਦੇ ਵਾਰਡ ਦੇ ਸੀਵਰੇਜ ਨਾਲ ਹਾਲਾਤ ਖਰਾਬ ਹੋ ਰਹੇ ਨੇ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਜੀ, ਨਮਸਕਾਰ। ਸ਼ਹਿਰ ਦਾ ਜਿਹੜਾ ਆਪਣੇ ਵਾਰਡ ਦਾ ਸੀਵਰੇਜ ਹੈ ਜੀ, ਪਿਛਲੇ ਲੰਬੇ ਸਮੇਂ ਤੋਂ ਬਹੁਤ ਪ੍ਰੋਬਲਮ ਸੀ, ਸਮੱਸਿਆ ਆ ਰਹੀ ਸੀ, ਅਸੀਂ ਠੀਕ ਕਰਵਾਈ ਵੀ ਹੈ ਜੀ। ਲੇਕਿਨ ਹੁਣ 3-4 ਮਹੀਨਿਆਂ ਦੀ ਲਗਾਤਾਰ ਜਿਹੜੀ ਹੈਗੀ ਹੈ ਕੂੜਾ ਕਰਕਟ ਪਿੰਡ ਦੇ ਵਿੱਚ ਲਾ ਲਓ। ਇੱਕ ਮੇਰਾ ਵਾਰਡ ਹੈ ਜਿਹੜਾ ਜੀ ਬਾਬਾ ਜੀਵਨ ਸਿੰਘ ਦੇ ਗੁਰੂ ਘਰ ਤੋਂ ਇੱਧਰਲੇ ਪਾਸੇ ਏਰੀਆ ਨੀਵਾਂ ਗਾ, ਉਹ ਨੀਵਾਂ ਹੋਣ ਕਰਕੇ ਕੁਛ ਗਰੀਬ ਬਸਤੀਆਂ ਨੇ ਸਾਰੀਆਂ, ਕੱਚੇ ਮਕਾਨ ਨੇ, ਵਿਹੜੇ ਕੱਚੇ ਨੇ, ਕੋਈ ਪਾਣੀ ਹੁੰਦਾ ਜਿਹੜਾ ਮਿੱਟੀ ਮੁੱਟੀ ਸਾਰੀ ਉਹ ਵਿੱਚ ਜਾਂਦੀ ਹੈ, ਇਹਦੇ ਕਰਕੇ ਥੋੜ੍ਹੀ ਜ਼ਿਆਦਾ ਪ੍ਰੋਬਲਮ ਹੈ ਜੀ। ਜਿਹੜੀ ਹੁਣ ਠੇਕਾ ਦਿੱਤਾ ਹੋਇਆ ਜੀ ਇੱਕ ਕੰਪਨੀ ਨੂੰ, GDCL ਨੂੰ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਜੀ। ਉਹਨਾਂ ਨੂੰ ਅੱਜ ਕੰਪਲੇਂਟ ਲਗਾਵਾਂ ਜੀ, ਘੱਟ ਤੋਂ ਘੱਟ ਮਤਲਬ 15 ਦਿਨਾਂ ਬਾਅਦ ਤਾਂ ਜੀ ਉਹ ਕੰਪਲੇਂਟ ਕਰਨ ਆਉਂਦੇ ਨੇ, ਜੋ ਕਰਕੇ ਜਾਂਦੇ ਨੇ, ਉਸ ਤੋਂ ਬਾਅਦ ਪਿਛਲੀ ਫੇਰ ਦੁਬਾਰੇ ਹੋ ਜਾਂਦੀ ਹੈ, ਉਹ ਨਹੀਂ ਗੱਲ ਸੁਣ ਰਹੇ ਜੀ। ਇੱਕ ਸੀਵਰੇਜ ਬੋਰਡ ਹੈ ਜਿਹੜਾ ਜੀ, ਉਹਨਾਂ ਨੂੰ ਬਹੁਤ ਸ਼ਿਕਾਇਤਾਂ, ਕੋਈ ਆਨਲਾਈਨ ਕੰਪਲੇਂਟਾਂ ਪਾਓ, ਕੋਈ ਲਿਖਤੀ ਰੂਪ 'ਚ ਦਿਓ। ਅਸੀਂ ADC ਸਾਹਿਬ ਨੂੰ ਵੀ, DC ਸਾਹਿਬ ਨੂੰ ਵੀ, ਸਾਡੇ ਉਰੇ ਮੁੰਡੇ ਗਏ ਨੇ ਜੀ, ਲਿਖ ਕੇ ਦੇ ਕੇ ਆਏ, ਮੈਂ ਆਪ ਵੀ ਜਾ ਕੇ ਦੇਖ ਕੇ ਆਇਆ ਜੀ, ਲੇਕਿਨ ਕੋਈ ਸੁਣਵਾਈ ਨਹੀਂ। SDM ਸਾਹਿਬ ਲਵੇ ਗਏ ਜੀ, ਉਹ ਵੀ ਕਹਿੰਦੇ ਕੋਈ ਗੱਲ ਨਹੀਂ ਜੀ, ਟੈਂਡਰ ਲੱਗੇ ਹੋਏ ਨੇ, ਅਸੀਂ ਕਰਵਾ ਦਿੰਦੇ ਹਾਂ। ਲੇਕਿਨ ਹੁਣ ਕੁਛ ਉਮੀਦ ਜੀ ਹੈਗੀ ਹੈ ਜੀ, ਜਦੋਂ ਇੱਕ ਮਸ਼ੀਨ ਆਈ ਹੈ ਜੀ, MLA ਸਾਹਿਬ ਨੇ ਵਾਅਦਾ ਕੀਤਾ ਸੀ ਆਪਣਾ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ ਸੀਵਰੇਜ ਜਿਹੜੀ ਸਮੱਸਿਆ ਹੈਗੀ ਉਹ ਜਲਦੀ ਹੱਲ ਹੋ ਜਾਊਗੀ। ਇੱਕ ਮਸ਼ੀਨ ਆ ਗਈ, 2-4 ਦਿਨਾਂ ਦੇ ਵਿੱਚ ਦੋ ਮਸ਼ੀਨਾਂ ਹੋਰ ਆਉਣੀਆਂ ਨੇ, ਵੀ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਕਹਿੰਦੇ ਨੇ ਜੀ ਵੀ ਇਹ ਜਿਹੜੀ ਸੀਵਰ ਦੀ ਸਮੱਸਿਆ ਇਹ ਹੱਲ ਹੋ ਜਾਊਗੀ।
ਚਲੋ ਉਹ ਤਾਂ ਕੰਪਨੀ ਦੇ ਆਪਾਂ ਕਹਿ ਰਹੇ ਹਾਂ ਵੀ ਕੰਪਨੀ ਕਰੇਗੀ, ਠੇਕਾ ਉਹ ਕਰੇਗੀ, ਲੇਕਿਨ ਤੁਸੀਂ ਵਾਰਡ ਦੇ ਕੰਮ ਤੁਹਾਡੀ ਵੀ ਇੱਕ ਜਵਾਬਦੇਹੀ ਹੈ, ਤੁਸੀਂ ਆਪਣੇ ਪੱਧਰ ਤੇ ਕਿੰਨਾ ਕੁ ਇੱਥੇ ਹੱਲ ਕਰ ਰਹੇ ਹੋ ਇਸਦਾ ਜੀ?
ਆਪਣੇ ਪੱਧਰ ਤੇ ਮੈਂ ਲੱਗਿਆ ਹੋਇਆ, ਦੇਖੋ ਮੇਰੇ ਵਾਰਡ ਵਾਸੀ ਨੇ ਪਿਛਲੇ ਹਫ਼ਤੇ 10 ਦਿਨ ਹੋ ਗਏ ਜੀ, ਉਹ ਕਹਿੰਦੇ ਵੀ ਚਲੋ ਜੇ ਕੋਈ ਕੰਪਨੀ ਵਾਲੇ ਕੋਈ ਨਹੀਂ ਗੱਲ ਸੁਣਦੇ ਹੋਰ ਹੈ ਵੀ ਅਸੀਂ ਆਪਾਂ ਆਪ ਕਰ ਲੈਂਦੇ ਹਾਂ। ਅਸੀਂ ਵਾਰਡ ਵਾਲੇ ਲੋਕਾਂ ਨੇ ਆਪ ਜੀ ਸੀਵਰ ਦੇ ਵਿੱਚ ਵੜ ਕੇ ਜਿਹੜੀ ਸਫਾਈ ਕੀਤੀ ਹੈ। ਮੈਂ ਵੀ ਲੱਗਿਆ ਹੋਇਆ ਜੀ, ਕਿਤੇ ਵੀ ਮੈਨੂੰ ਜਾਣਾ ਹੁੰਦਾ ਜੀ ਵਾਰਡ ਦੇ ਮੈਂ ਨਾਲ ਹੈ ਹਰ ਸਮੇਂ, ਕੋਈ ਦਿਨ ਰਾਤ ਕਿਤੇ ਵੀ ਮੈਨੂੰ ਬੁਲਾਉਂਦੇ ਨੇ, ਦੇਖੋ ਮੈਂ ਵਾਰਡ ਵਾਸੀਆਂ ਦੇ ਹਰ ਸਮੇਂ ਨਾਲ ਤਿਆਰ ਹਾਂ।
ਨਾਲ ਨੇ MLA ਸਾਹਿਬ ਬੁੱਧਰਾਮ ਜੀ, ਆਪਾਂ ਇਹਨਾਂ ਨਾਲ ਕਰਦੇ ਹਾਂ ਕਿ ਆਖਰ 6 ਵਾਰਡ ਦੇ ਵਿੱਚ ਇੰਨੀ ਸਮੱਸਿਆ ਸੀਵਰੇਜ ਦੀ ਕਿਉਂ ਆ ਰਹੀ ਹੈ, ਪੁੱਛਦੇ ਇਹਨਾਂ ਤੋਂ। ਹਾਂਜੀ ਸਰ, 6 ਵਾਰਡ ਦੇ ਵਿੱਚ ਸੀਵਰੇਜ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ ਸਰ, ਕਿਉਂ ਨਹੀਂ ਉਸ ਦਾ ਹੱਲ ਹੋ ਰਿਹਾ?
ਦੇਖੋ ਜੀ, 6 ਵਾਰਡ ਦੀ ਗੱਲ ਨਹੀਂ ਹੈ, ਸਾਰਾ Budhlada ਦੇ ਵਿੱਚ ਜਿਹੜਾ ਸੀਵਰੇਜ ਚੋਕ ਹੋ ਰਿਹਾ, ਮਾਨਸਾ ਵੀ ਹੋ ਰਿਹਾ, ਰੋਜ਼ ਉੱਥੋਂ ਵੀ ਜਿਹੜੇ ਬੰਦੇ ਮਿਲਦੇ ਆ ਡੀ ਸਾਹਿਬ ਨੂੰ। ਪਰ ਜਦੋਂ ਅਸੀਂ ਇਹਦਾ ਅਧਿਐਨ ਕੀਤਾ, ਸਟੱਡੀ ਕੀਤੀ ਇਹਦਾ ਪਿਛਲੇ ਸਾਲ ਪਿਛਲੇ ਮਹੀਨੇ, ਤਾਂ ਪਤਾ ਲੱਗਿਆ ਵੀ ਜਿਹੜੀ ਲੈ ਕੇ IT ਤੋਂ ਲੈ ਕੇ ਬੱਸ ਸਟੈਂਡ, ਫਿਰ IT ਤੋਂ ਲੈ ਕੇ ਜਿੱਥੇ STP ਬਣਿਆ ਹੋਇਆ ਆਪਣਾ, ਉਸ ਤੱਕ ਜਿਹੜੀ 32 ਇੰਚੀ ਲਾਈਨ ਆ ਉਹ ਚੋਕ ਹੋ ਰਹੀ ਹੈ, ਪੂਰੀ ਕਾਰਨ ਭਰੀ ਪਈ ਹੈ। ਉਹਦੇ ਵਿੱਚ ਜਿੰਨੀਆਂ ਵੀ ਸ਼ਹਿਰ ਦੇ ਵਿੱਚੋਂ ਪਿੰਡ ਦੇ ਵਿੱਚੋਂ ਲਾਈਨਾਂ ਪੈਂਦੀਆਂ ਨੇ 32 ਇੰਚੀ ਦੇ ਵਿੱਚ ਬੱਸ ਸਟੈਂਡ ਤੱਕ ਆਉਂਦੀ ਹੈ, ਬੱਸ ਸਟੈਂਡ ਤੋਂ ਫਿਰ ਉਹ ਕਲਾਂ ਚੌਂਕ, ਕਲਾਂ ਚੌਂਕ ਤੋਂ 6 ਵਾਰਡ ਤੱਕ ਇਹ ਸਾਰੀਆਂ ਭਰੀਆਂ ਪਈਆਂ ਨੇ। ਭਰਨ ਕਰਕੇ ਜਿਹੜਾ ਪਾਣੀ ਹੈ ਉਹ ਪਾਸ ਹੋ ਕੇ ਬਾਹਰ ਜਿਹੜਾ ਹੈਗਾ ਟ੍ਰੀਟਮੈਂਟ ਪਲਾਂਟ ਤੋਂ ਬਾਹਰ ਨਿਕਲਦਾ ਨਹੀਂ। ਸਮੱਸਿਆ ਇਹ ਵੱਡੀ। ਇਹਦੇ ਬਾਅਦ ਜਦੋਂ ਮੈਂ ਵੱਡੇ ਅਫਸਰਾਂ ਨਾਲ ਮੀਟਿੰਗ ਕੀਤੀ, ਮੰਤਰੀ ਨਾਲ ਮੀਟਿੰਗ ਕੀਤੀ, ਡਾਇਰੈਕਟਰ ਨਾਲ ਮੀਟਿੰਗ ਕੀਤੀ, ਉਸ ਤੋਂ ਬਾਅਦ ਸੈਕਿੰਡ ਮੀਟਿੰਗ ਮੇਰੀ ਫੇਰ ਬਠਿੰਡੇ ਹੋਈ। ਉਹ 'ਚ ਸਾਡਾ SC chief sewerage board ਦੇ XEN SDO ਸਾਰੇ ਸੀ, ਤਾਂ ਸਾਰੇ ਮੈਂ ਰਿਪੋਰਟ ਦਿੱਤੀ ਵੀ ਇਹਦਾ ਹੱਲ ਇਹੀ ਹੈ ਵੀ ਆਪਾਂ ਇਹਨੂੰ ਸਫਾਈ ਕਰਾਈ ਜਾਵੇ। ਮੈਂ ਕਿਹਾ ਵੀ ਇਹਦਾ ਹੱਲ ਕੀ ਹੈ, ਫਿਰ ਦੱਸੋ ਸਫਾਈ ਕਿਵੇਂ ਹੋਊਗੀ। ਤਾਂ ਹੱਲ ਇਹਦਾ ਇਹ ਲੱਗਿਆ ਵੀ ਆਪਾਂ ਟੈਂਡਰ ਕਰੀਏ ਇਹਦਾ ਇਸ ਪ੍ਰਾਈਵੇਟ ਕੰਪਨੀ ਨਾਲ, ਜਿਹੜੀ GDCL ਕੋਲ ਇੱਕ ਮਸ਼ੀਨ ਹੈ, ਉਹ ਕਿਤੇ ਕਿਤੇ ਆਉਂਦੀ ਹੈ, ਉਹ ਲਾ ਕੇ 10 ਮਿੰਟ ਫੇਰ ਕਿਤੇ ਬੱਛੋਂ ਬਾਗੀ, ਇੱਥੇ ਬਰੇਟੇ ਬਾਗੀ, ਕਿਤੇ ਭੀਖੀ ਬਾਗੀ, ਕਿਤੇ ਸੂਗੜ ਬਾਗੀ, ਕਿਤੇ ਮਾਨਸਾ ਬਾਗੀ, ਕਿਤੇ ਹੋਰ ਬਾਗੀ। ਇਕੱਲੀ ਮਸ਼ੀਨ ਕਿੱਥੇ ਕਰਨਗੇ? ਉਹਨਾਂ ਟੋਟਲ ਜਿਹੜੀ ਕੰਪਨੀ ਨੇ ਠੇਕਾ ਦਿੱਤਾ ਸੀ ਪਿਛਲੀ ਸਰਕਾਰਾਂ ਨੇ, ਉਹ ਬਿਲਕੁਲ ਫੇਲ ਹੈ। ਮੇਰਾ ਖਿਆਲ 1-2 ਸਾਲ ਦੀ ਰਹਿ ਗਿਆ ਕੰਪਨੀ ਦਾ, ਉਹ ਠੇਕਾ ਖਤਮ ਹੋ ਜਾਊਗਾ। ਸੋ ਇਸ ਕਰਕੇ ਅਸੀਂ ਉਹ ਟੈਂਡਰ ਪਾਤਾ।
ਟੈਂਡਰ ਪਾਉਣ ਤੋਂ ਬਾਅਦ ਟੈਂਡਰ ਪਾਸ ਹੋ ਗਿਆ। ਪਹਿਲਾਂ ਪਾਸ ਕਿਸੇ ਨੇ ਭਰਿਆ ਨਹੀਂ ਸੀ, ਦੂਜੀ ਵਾਰ ਟੈਂਡਰ ਫੇਰ ਲਾਤਾ, ਫੇਰ ਟੈਂਡਰ ਤਿੰਨ ਬੰਦੇ ਆ ਗਏ ਕੰਪਨੀ ਵਾਲੇ, ਉਹਨਾਂ ਨੇ ਕਾਗਜ਼ ਪੱਤਰ ਪੂਰੇ ਕਰਾਏ। ਫਿਰ ਫਾਈਨੈਂਸ਼ੀਅਲ ਬਿਡ ਜਿਹੜੀ ਖੁੱਲ੍ਹੀ ਹੈ ਵਿੱਤੀ ਤੌਰ 'ਤੇ, ਜਿਹਦਾ ਘੱਟ ਰੇਟ ਹੁੰਦਾ ਉਹ ਖੁੱਲ੍ਹ ਗਈ। ਉਹ ਬੰਦਾ ਕੰਪਨੀ ਜਿਹੜੀ ਹੈਗੀ ਹੈ ਉਹ ਚੰਡੀਗੜ੍ਹ ਦੀ ਸੀ, ਉਹਨਾਂ ਨੂੰ ਟੈਂਡਰ ਦਿੱਤਾ ਗਿਆ ਉਹਨਾਂ ਵੱਲੋਂ, ਕੰਮ ਮਤਲਬ ਸੀਵਰੇਜ ਬੋਰਡ ਵੱਲੋਂ, ਇਹ 'ਚ ਕਿਸੇ ਨਗਰ ਕੌਂਸਲ ਦਾ ਕੋਈ ਮਤਲਬ ਨਹੀਂ ਹੈ। ਅਤੇ ਉਹਨਾਂ ਦਾ ਜਿਹੜਾ ਮਸ਼ੀਨਾਂ ਨੇ, ਸੁਪਰ ਸੱਕਰ ਮਸ਼ੀਨ, ਬਹੁਤ ਮਸ਼ੀਨਾਂ ਭਾਰੀ ਹੁੰਦੀਆਂ ਨੇ, ਸੁਪਰ ਸੱਕਰ ਮਸ਼ੀਨ ਉਹ ਆ ਰਹੀ ਹੈ, ਬੰਦੇ ਆ ਗਏ, ਸਾਰੇ ਵਰਕਰ ਆ ਗਏ, ਠੇਕੇਦਾਰ ਬੁਢਲਾਡੇ ਬੈਠਾ ਉਹਨਾਂ ਦਾ। ਪਰ ਜਿਹੜੇ ਲੋਡਰ ਨੇ, ਜਿਹੜੇ ਪਿੱਛੇ ਲੱਗ ਕੇ ਮਾਲ ਕੱਢ ਕੇ, ਗੰਦਾ ਮਾਲ ਕੱਢ ਕੇ ਬਾਹਰ ਡਿੱਗਣਾ ਹੁੰਦਾ, ਉਹ ਲੋਡਰ ਕਿਤੇ ਆ ਰਹੇ ਸੀ, ਉਹਨਾਂ ਚਲਾਨ ਕੱਟਿਆ ਗਿਆ। ਕੱਲ੍ਹ ਠੇਕੇਦਾਰ ਮੈਂ ਬੁਲਾਇਆ ਸੀਗਾ ਇੱਥੇ, ਅਤੇ ਉਹ ਮੈਨੂੰ ਕਹਿੰਦਾ ਅਸੀਂ ਇੱਕ ਦੋ ਦਿਨਾਂ 'ਚ ਆ ਜਾਣਗੇ ਜੀ, ਅਸੀਂ ਕੰਮ ਸ਼ੁਰੂ ਕਰ ਦਾਂਗੇ। ਮਤਲਬ ਕੱਲ੍ਹ ਜਾਂ ਪਰਸੋਂ ਤੱਕ ਜਿਹੜਾ ਕੰਮ ਹੈ ਉਹ ਬੁਢਲਾਡੇ ਸਫਾਈ ਦਾ ਕੰਮ ਹੋ ਜਾਊਗਾ। ਮਤਲਬ ਹੱਲ ਲੱਭ ਲਿਆ। ਇੱਕ ਤਾਂ ਹੁੰਦਾ ਵੀ ਹੱਲ ਨਹੀਂ ਹੈ ਕੋਈ, ਵੀ ਆਪਾਂ ਕਿੰਨਾ ਕੁ ਚਿਰ ਉਹ ਜਿਹੜੇ ਬਾਂਸ ਦੇ ਟੁਕੜੇ ਜੇ ਮਾਰੀ ਚੱਲਾਂਗੇ ਵਿੱਚ, ਇਹਦਾ ਫਿਰ ਭਰਿਆ ਪਿਆ ਸਾਰਾ, ਕੱਲ੍ਹ ਨੂੰ ਕਿਤੇ ਹੋਰ ਨਿਕਲਣ ਲੱਗ ਜੂ, ਹੋਰ ਨਿਕਲਣ ਲੱਗ ਜੂ। ਹੱਲ ਲੱਭ ਲਿਆ, ਪਰ ਸਿਰਫ ਇਹ ਹੈ ਵੀ ਜਿਹੜਾ ਉਹਨਾਂ ਦੇ ਲੋਡਰ ਆ ਗਿਆ, ਉਹਨਾਂ ਦੀ ਮਸ਼ੀਨ ਜਦੋਂ ਪੂਰੀਆਂ ਆ ਗਈਆਂ, ਵਰਕਰ ਆ ਗਏ ਸਾਰੇ, ਉਹ ਆਏ ਪਏ ਨੇ, ਬੈਠੇ ਨੇ, ਠੇਕੇਦਾਰ ਵੀ ਉਰੇ ਬੈਠਾ ਪੱਕੇ ਤੌਰ 'ਤੇ, ਅਤੇ ਉਹ ਕੱਲ੍ਹ ਪਰਸੋਂ ਕੰਮ ਚੱਲ ਪਊਗਾ। ਇਸ ਕਰਕੇ Budhlada ਜਦੋਂ ਸਾਰਾ ਇਹ ਸਾਫ਼ ਹੋ ਗਈ, 32 ਇੰਚੀ ਲਾਈਨ, 16 ਇੰਚੀ ਲਾਈਨ ਜਿਹੜੀਆਂ ਹੈਗੀਆਂ ਨੇ, ਉਹ ਜੋ ਗੰਦ ਮੰਦ ਨਿਕਲ ਗਿਆ ਸਾਰਾ, ਤਾਂ ਫਿਰ ਮੇਰਾ 6-7 ਸਾਲ ਵਾਸਤੇ ਬੁਢਲਾਡੇ ਦੀ ਕੋਈ ਸੀਵਰੇਜ ਸਮੱਸਿਆ ਸਮੇਤ 6 ਵਾਰਡ 'ਚ ਨਹੀਂ ਰਹੇਗੀ। ਹੁਣ ਦੇਖੋ ਆਹ ਇਹ 2 ਸਾਲ ਪਹਿਲਾਂ ਵੀ ਹੋਈ ਹੈ, ਉਦੋਂ ਪਹਿਲਾਂ ਜਦੋਂ ਅਸੀਂ ਜਿਹੜੀ ਸੜਕ ਬਣਾਈ ਹੈ ਕਿਤੇ ਉਹ ਕੋਈ ਹੋਇਆ ਨਹੀਂ ਸੀ ਪ੍ਰੋਗਰਾਮ। ਤੇ ਆਪਣਾ ਫਰਜ਼ ਬਣਦਾ, ਮੇਰਾ ਫਰਜ਼ ਹੈ ਉਸ ਸਮੱਸਿਆ ਨੂੰ ਹੱਲ ਕਰਨਾ, ਹੱਲ ਹੋ ਚੁੱਕਿਆ।
ਜਿਹੜੀ ਇਹ ਕੰਪਨੀ ਹੈ ਸੀਵਰੇਜ ਦੀ ਜੀ, ਇਹ ਆਪਣੇ ਤੌਰ 'ਤੇ ਕਿਉਂ ਕੰਮ ਨਹੀਂ ਕਰ ਰਹੀ ਹੈ ਕਿ ਤੁਹਾਨੂੰ ਠੇਕਾ ਕਿਉਂ ਦੇਣਾ ਪੈ ਰਿਹਾ ਜੀ? ਕੀ ਕਾਰਨ ਹੈ ਇਸ ਦਾ ਜੀ?
ਦੇਖੋ ਜੀ, ਕੰਪਨੀ ਕਿਸੇ ਪੁਰਾਣੇ ਅਕਾਲੀ ਦਲ ਵੇਲੇ ਇਹ ਕੰਪਨੀ ਦਿੱਤੀਆਂ ਗਈਆਂ ਨੇ। ਜਦੋਂ ਕੰਪਨੀ ਨਹੀਂ ਕੰਮ ਕਰਦੀ, ਕੰਪਨੀ ਦੇ ਵਿੱਚ ਬੰਦਾ 7-8 ਮੁੰਡੇ ਨੇ ਜੀ, ਉਹ ਲਗਭਗ ਮਹੀਨੇ 'ਚ 3 ਦਿਨ ਹੜਤਾਲ ਤੇ ਰਹਿੰਦੇ ਨੇ, 15 ਦਿਨ ਦੇਖੀ ਆਪਾਂ ਨੇ, ਜਦੋਂ ਹੜਤਾਲ ਤੇ ਹੁੰਦੇ ਨੇ ਲਗਭਗ ਸਾਰਾ Budhlada ਫਿਰ ਭਰ ਜਾਂਦਾ। ਅਤੇ ਉਸ ਤੋਂ ਬਾਅਦ ਉਹਨਾਂ ਕੋਲ ਜਿਹੜਾ ਸਮਾਨ ਹੈ ਨਹੀਂ, ਜਿਹੜੀ ਜੈਟਿੰਗ ਮਸ਼ੀਨ ਹੁੰਦੀ ਹੈ, ਸੁਪਰ ਸਕਰ ਮਸ਼ੀਨ ਹਰੇਕ ਹਲਕੇ 'ਚ ਇੱਕ ਹੋਵੇ ਘੱਟੋ ਘੱਟ, ਉਹਨਾਂ ਨਹੀਂ ਲੈਂਦੀ ਜੀ। ਉਹਨਾਂ ਨੇ ਕੰਪਨੀ ਦੇ ਕੁਛ ਇਹੋ ਜਿਹੇ ਨੇ ਜਿਹੜੇ ਉਹਨਾਂ ਨੇ ਇਹ ਤਰੀਕੇ ਦੇ ਨਾਲ ਕੋਈ ਕੀਤੇ ਹੋਏ ਨੇ ਐਗਰੀਮੈਂਟ, ਜਿਹਦੇ ਕਰਕੇ ਉਹ ਨਹੀਂ ਹੋ ਸਕਦੀ। ਹੁਣ ਫਿਰ ਆਪਾਂ ਕੰਪਨੀ ਜੇ ਨਹੀਂ ਕਰਦੀ ਤਾਂ ਆਪਾਂ ਹੁਣ ਡਿੱਕੀ ਚੱਲਾਂਗੇ, ਫਿਰ ਆਪਾਂ ਕਿਉਂ ਡਿੱਕੀ ਚੱਲੀਏ? ਆਪਾਂ ਜਿਹੜੇ ਸਰਕਾਰੀ ਪੈਸੇ ਨੇ ਅਸੀਂ ਉਹਨਾਂ ਨੂੰ ਉਹਦਾ ਟੈਂਡਰ ਲਾਤਾ, ਫਿਰ ਟੈਂਡਰ ਲਾ ਕੇ ਕੰਮ 36,30,000 ਰੁਪਏ ਦਾ ਟੈਂਡਰ ਲੱਗਿਆ ਹੈ, ਪਰ ਦੀ ਉਹਨਾਂ ਦੇ ਇਹ ਲਾਇਆ ਐਸ ਸੀਵਰੇਜ ਨੇ।
ਕਿੰਨੇ ਦਾ ਟੈਂਡਰ ਲੱਗਾ ਸਰ?
ਉਹ ਕੋਈ ਗੱਲ ਨਹੀਂ ਹੈ, ਉਹਦੇ ਵਿੱਚ ਜਿਹੜਾ ਲਾ ਕੇ ਕੰਮ ਸ਼ੁਰੂ ਚੱਲ ਪਊਗਾ, ਮੈਂ ਐਸੇ 4-5 ਦਿਨਾਂ ਤੱਕ ਕੰਮ ਸ਼ੁਰੂ ਹੋ ਜਾਊਗਾ।
ਲੱਗਦਾ ਵੀ ਜਲਦੀ ਤੁਹਾਡੇ ਵੱਲ ਨੂੰ?
ਬਿਲਕੁਲ ਵਿਦਨ ਏ ਵੀਕ, ਕਿਉਂਕਿ ਮੈਂ ਠੇਕੇਦਾਰ ਬੁਲਾਇਆ ਸੀ ਨਾ। ਦੇਖੋ ਆਪਾਂ ਤਾਂ ਤਤਪਰ ਹੈ, ਬੁਢਲਾਡੇ ਦਾ ਨਹੀਂ ਇਕੱਲਾ, ਬਰੇਟਾ, ਬੋਹਾ, 85 ਪਿੰਡ ਨੇ, ਹਰੇਕ ਪਿੰਡ ਦਾ ਵਿੱਚ ਮੇਰਾ ਫਰਜ਼ ਬਣਦਾ ਜਿੱਥੇ ਕੋਈ ਸਮੱਸਿਆ ਆਉਂਦੀ ਹੈ ਉਹ ਸਮੱਸਿਆ ਨੂੰ ਅਸੀਂ ਮਤਲਬ ਹੱਲ ਕਰਨ ਵਾਸਤੇ ਪ੍ਰੋਪਰ ਪੱਕਾ ਹੱਲ ਲੱਭਦੇ ਹਾਂ। ਪੱਕਾ ਹੱਲ Budhlada ਦਾ ਹੋ ਚੁੱਕਿਆ ਅਤੇ ਇਹਦਾ ਹੋਈ ਜਾਣਾ ਠੀਕ।
ਇੱਕ ਸਰ 6 ਵਾਰ ਅਸੀਂ ਅੱਜ ਗਏ, ਲੋਕਾਂ ਦਾ ਕੁਝ ਨਾਰਾਜ਼ਗੀ ਜਤਾਈ ਗਿਆ ਤੁਹਾਡੇ ਪ੍ਰਤੀ ਕਿ ਐਮਐਲਏ ਸਾਹਿਬ ਸਾਨੂੰ ਅਸੀਂ ਨਰਕ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਪਰ ਸਾਨੂੰ ਅੱਜ ਤੱਕ ਮਿਲਣ ਵੀ ਨਹੀਂ ਆਇਆ, ਸਾਡਾ ਹਾਲ ਚਾਲ ਪੁੱਛਣ ਨਹੀਂ ਆਇਆ। ਉਹਦੇ ਬਾਰੇ ਕੀ ਕਹੋਗੇ?
ਨਹੀਂ, ਦੇਖੋ, ਇਹ ਤਾਂ ਜਿਹੜੇ ਬੰਦਿਆਂ ਨੇ ਬਦਨਾਮੀ ਕਰਨੀ ਹੁੰਦੀ ਹੈ ਜੀ, ਵੈਸੇ ਹੀ ਕਰ ਲੈਂਦੇ ਆ। ਮੈਂ ਇੱਥੋਂ ਟੱਪਦਾ ਰੋਜ਼ ਲਗਭਗ ਇੱਕ ਦੋ ਦਿਨਾਂ ਬਾਅਦ ਜਾਂਦਾ ਵੀ ਉਧਰਲੇ ਪਾਸੇ, ਟੱਪ ਕੇ ਗਾਹਾਂ ਵੀ ਜਾਂਦਾ, ਕਿਤੇ ਪਲਾਣੇ ਜਾਂਦੇ ਹਾਂ, ਸੱਤੀ ਕੇ ਜਾਂਦੇ ਹਾਂ, ਉੱਧਰ ਟੱਪ ਕੇ ਜਾਂਦੇ ਹਾਂ। ਠੀਕ ਗੱਲ ਹੈ। ਹੁਣ ਗੱਲ ਸਵਾਲ ਇਹ ਨਹੀਂ ਹੈਗਾ, ਗੱਲ ਇਹ ਹੈ ਵੀ ਜੇ ਮੈਂ ਮਿਲ ਵੀ ਲਊਂਗਾ ਕੀ ਸਮੱਸਿਆ ਹੱਲ ਹੋ ਜੂਗੀ? ਜੇ ਕਿਸੇ ਕੋਈ ਬੰਦੇ ਨੂੰ ਮੈਂ ਮਿਲਣ ਵਗ ਜੂੰਗਾ ਕੀ ਸਮੱਸਿਆ ਹੱਲ ਹੋ ਜੂਗੀ? ਜਿਹੜੀ ਸਮੱਸਿਆ ਹੈਗੀ ਉਹਦਾ ਹੱਲ ਲੱਭਣ ਵਾਸਤੇ ਮੈਂ ਕਰ ਲਿਆ, ਮੈਂ ਹੱਲ ਲੱਭ ਲਿਆ। ਜੇ ਕਿਸੇ ਪਰਸਨ ਬੰਦੇ, ਮੈਨੂੰ ਸਾਰੇ ਬੰਦੇ ਉਰੇ ਮਿਲਦੇ ਆ, ਮੇਰੇ ਕੋਲ ਆਉਂਦੇ ਆ ਦਫ਼ਤਰ ਦੇ ਵਿੱਚ, ਲਗਭਗ ਸਾਡੇ ਵਰਕਰ ਨੇ ਜਿਹੜੇ ਆਉਂਦੇ ਆ, ਜੇ ਪਰ ਜਿਹਨੇ ਗਾਲਾਂ ਦੇਣੀਆਂ ਨੇ, ਪਰ ਐਮਸੀ ਵੀ ਉਹਦੀ ਫਰਜ਼ ਬਣਦਾ ਵੀ ਤੂੰ ਭਾਈ ਜਿੱਤਿਆ, ਤੂੰ ਹੱਲ ਕਰ, ਤੂੰ ਕਿਉਂ ਨਹੀਂ ਕੀਤਾ ਕੁਛ? ਸਿਰਫ ਧਰਨੇ ਮਾਰਨੇ ਜਾਂ ਗਾਲਾਂ ਦੇਣੀਆਂ, ਇਹਦੇ ਨਾਲ ਕੋਈ ਸਮੱਸਿਆ ਹੱਲ ਨਹੀਂ ਹੁੰਦੀ। ਸਮੱਸਿਆ ਹੱਲ ਹੁੰਦੀ ਹੈ ਉਹਦਾ ਜਿਹੜਾ ਉਹਦਾ ਸਮੱਸਿਆ ਹੈ ਉਹਦਾ ਕੋਈ ਹੱਲ ਲੱਭਣਾ ਪ੍ਰੋਪਰ। ਜਿਵੇਂ ਹੁਣ ਲੱਭ ਲਿਆ, ਮੈਂ ਲੱਭਿਆ, ਠੀਕ ਹੈ ਨਾ। ਇਹਨੇ ਜਿਹਨੇ ਬਦਨਾਮੀ ਕਰਨੀ ਹੈ ਜੀ, ਉਹਦਾ ਸਿਰਫ ਉਹਦਾ ਜੇ ਕੋਈ ਦੂਜੀ ਕੋਈ ਆਈ, ਕੋਈ ਮੈਨੂੰ ਨਹੀਂ ਮਿਲ ਕੇ ਗਿਆ ਤੇ ਮੈਨੂੰ ਨਹੀਂ ਮਿਲ ਕੇ ਗਿਆ। ਗੱਲ ਮਿਲ ਜਿਹਦਾ ਇਕੱਲੇ ਮਿਲਣ ਨਾਲ ਹੱਲ ਹੁੰਦੀ ਹੈ, ਮੈਂ ਹਰੇਕ ਨੂੰ ਜੱਫੀ ਪਾ ਕੇ ਮਿਲ ਲੈਂਦਾ ਮੁੰਡੇ ਨੂੰ, ਹਰੇਕ ਬੰਦੇ ਜਿਹੜਾ ਹੈਗਾ, ਪਰ ਉਹਦੇ ਨਾਲ ਮਿਲਣ ਨਾਲ ਥੋੜ੍ਹੀ ਸਮੱਸਿਆ ਹੱਲ ਹੁੰਦੀ ਹੈ ਜੀ। ਸਮੱਸਿਆ ਹੱਲ ਹੁੰਦੀ ਹੈ ਮੀਟਿੰਗਾਂ ਕਰਕੇ, ਜੋ ਉਹਦੀ ਸਮੱਸਿਆ ਹੈ, ਜੜ ਹੈ ਜਿਹੜੀ, ਉਹ ਜੜ ਲੱਭੀ ਜਾਵੇ। ਜੜ ਲੱਭ ਲਈ ਹੈ ਵੀ ਇਹਦਾ ਹੱਲ ਹੈ ਭਾਈ, ਉਹ ਮੈਂ ਕਰਦਾ।
ਜਲਦੀ ਹੋ ਜਾਏਗਾ? ਕਿੰਨੇ ਟਾਈਮ ਕੋਈ?
ਬਿਲਕੁਲ ਜੀ, ਤੁਸੀਂ ਜਾਇਓ, ਤੁਸੀਂ ਐਸਟੀਪੀ ਜਾਇਓ ਜਾ ਕੇ, ਉੱਥੇ ਗੱਡੀ ਖੜੀ ਹੈ, ਉੱਥੇ ਉਹਦਾ ਠੇਕੇਦਾਰ ਹੈ, ਉਹ ਠੇਕੇਦਾਰ ਨੂੰ ਮਿਲੋ, ਭਾਵੇਂ ਬੰਦੇ ਬੈਠੇ ਨੇ ਸਾਰੇ। ਇਹਦੇ ਵਿੱਚ ਕਿਹੜਾ ਕੋਈ ਆਇਆ ਵੀ ਕਿਤੇ ਉਹ ਯੂਪੀ 'ਚ ਜਾਣਾ ਪਊਗਾ। ਜਦੋਂ ਗੱਡੀਆਂ ਆ ਗਈਆਂ, ਮਾਲ ਆ ਰਿਹਾ ਇੱਕ ਉਹਦੇ ਵਿੱਚ, ਉਹਦਾ ਜਿਹੜੇ ਲੋਡਰ ਨੇ ਉਹਨਾਂ ਦਾ ਕੋਈ ਚਲਾਨ ਚਲੂਨ ਕੱਟਿਆ ਗਿਆ ਸੀ, ਕਹਿੰਦਾ ਵੀ ਉਹ ਸਾਨੂੰ ਆਏ ਨਹੀਂ। ਉਹ ਹਰੇਕ ਮਸ਼ੀਨ ਦੇ ਪਿੱਛੇ ਲੱਗਦੇ ਨੇ ਤਾਂ ਜੋ ਮਸ਼ੀਨ ਦੇ ਜਿਹੜਾ ਸੱਕ ਕਰਕੇ, ਸੱਕ ਕਰਦੀ ਹੈ ਮਸ਼ੀਨ, ਖਿੱਚਦੀ ਹੈ ਪ੍ਰੈਸ਼ਰ ਨਾਲ, ਖਿੱਚ ਕੇ ਲੋਡਰ ਵਿੱਚ ਪਾਉਂਦੀ ਹੈ ਸਮਾਨ ਜਿਹੜਾ ਗੰਦ ਮੰਦ ਹੈ। ਉਹ ਲੋਡਰ ਉਹਦੇ ਨਾਲ ਦੀ ਨਾਲ ਹੁੰਦੇ ਨੇ, ਪੱਕੇ ਬੰਨੇ ਹੁੰਦੇ ਨੇ ਉਹਨਾਂ ਨਾਲ ਦੇ। ਮੈਂ ਕਿਹਾ ਵੀ ਜੇ ਤੂੰ ਨਹੀਂ ਲੇਟ ਆਉਂਦੇ ਨੇ ਤਾਂ ਤੂੰ ਕਿਤੋਂ ਕਿਰਾਏ ਤੇ ਲੈ ਲੈ, ਲੁਧਿਆਣੇ ਕੰਨੀਓ, ਬਠਿੰਡੇ ਕੰਨੀਓ ਹੋਰ ਮਿਲਦੇ। ਮੈਂ ਵੀ ਕਿਹਾ, ਮੈਂ ਟੱਚ ਆ ਪੂਰਾ ਇਸ ਗੱਲ ਦੇ ਵਿੱਚ। ਗੱਲ ਸਮੱਸਿਆ ਦੇ ਹੱਲ ਦੀ ਹੈ, ਗੱਲ ਮਿਲਦੀ ਨਹੀਂ ਹੈ।
ਇਹ ਸਨ ਸਾਡੇ ਐਮਐਲਏ ਸਾਹਿਬ ਬੁੱਧਰਾਮ ਜੀ, ਜਿਨ੍ਹਾਂ ਨੇ ਕਿਹਾ ਕਿ ਜਲਦੀ ਹੀ ਇਸ ਦਾ ਹੱਲ ਹੋ ਜਾਏਗਾ। ਪੰਕਜ ਸਰਦਾਨਾ, Budhlada.